ਬਾਪੂ ਜੀ ਨੂੰ ਨਾ ਮੈਂ ਪੁੱਛਦਾ ਸੀਗਾ, ਮੈਂ ਕਿਹਾ ਬਾਪੂ ਜੀ ਤੁਹਾਡੀ ਉਮਰ ਕਿੰਨੀ ਹੋ ਗਈ? ਜਦੋਂ ਵੀ ਬਾਪੂ ਜੀ ਨੂੰ ਦੇਖਦੇ ਆ ਇੰਨੀ ਗਰਮੀ ਹੁੰਦੀ ਹੈ, ਪਹਿਲਾਂ ਵੀ ਅਸੀਂ ਵੇਖਿਆ ਕਿਉਂਕਿ ਬਾਪੂ ਜੀ ਪਿਛਲੇ ਸਾਲ ਤੋਂ ਹੀ ਲੱਗੇ ਹੋਏ ਆ, ਪਹਿਲਾਂ ਕਿਸਾਨੀ ਅੰਦੋਲਨ ਦੇ ਵਿੱਚ ਲੱਗੇ ਹੋਏ ਸੀ। ਕਈ ਵਾਰੀ ਇੰਨੀ ਗਰਮੀ ਵਾਲਾ ਮੌਸਮ ਵੀ ਹੁੰਦਾ ਨਾ ਤੇ ਬਾਪੂ ਜੀ ਧੁੱਪ 'ਚ ਹੀ ਬੈਠੇ ਹੁੰਦੇ ਆ ਕਿਰਪਾਨਾਂ ਲੈ ਕੇ, ਤੇ ਸਰਦੀ ਦੇ ਮੌਸਮ ਹੋਵੇ ਚਾਹੇ ਉਦੋਂ ਵੀ ਬਾਪੂ ਜੀ ਡਟੇ ਰਹਿੰਦੇ ਆ। ਤੇ ਮੈਂ ਬਾਪੂ ਜੀ ਨੂੰ ਪੁੱਛਦਾ ਸੀ, ਮੈਂ ਕਿਹਾ ਬਾਪੂ ਜੀ ਤੁਹਾਡੀ ਉਮਰ ਕਿੰਨੀ ਹੋ ਗਈ? ਕਹਿੰਦੇ ਗੋਲ ਗੋਲੀ ਮਾਰ ਉਮਰ ਨੂੰ ਤੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਪੁੱਤਰ, ਉਮਰ ਦੀ ਨਹੀਂ ਗੱਲ ਹੁੰਦੀ, ਜੋ ਗੁਰੂ ਨਾਨਕ ਦੇਵ ਸਾਡੇ ਉੱਤੇ ਲਿਖ ਗਿਆ ਉਹ ਵੀ ਇੱਕ ਰਾਤ ਜੇਲ੍ਹ 'ਚ ਰਹੇ ਨੇ ਸਾਡੇ ਵਾਸਤੇ। ਅੱਜ ਅਸੀਂ ਲੜਨ ਤੋਂ ਤੇ ਜੇਲ੍ਹਾਂ ਤੋਂ ਡਰ ਰਹੇ ਹਾਂ। ਤੇ ਬਾਬੇ ਨਾਨਕ ਨੇ ਇੱਕ ਸ਼ੁਰੂ ਕੀਤਾ ਸੀ ਜਦੋਂ ਇੱਕ ਪੈਸੇ ਦਾ ਝੂਠ ਤੇ ਇੱਕ ਦਾ ਸੱਚ ਮੰਗਾਇਆ। ਉਹਨੇ ਦੱਸਿਆ ਭਈ ਮਰਨਾ ਸੱਚ, ਜੀਣਾ ਝੂਠ। ਫਿਰ ਗੁਰੂ ਗੋਬਿੰਦ ਸਿੰਘ ਵੀ ਆਂਦਾ, ਭਾਈ ਸਿਰ ਦੀਜੇ ਕਾਨ ਨਾ ਕੀਜੇ। ਅੱਜ ਉਹ ਕੌਮ ਵਾਸਤੇ ਉਹਨਾਂ ਨੇ ਕੰਮ ਕੀਤਾ ਸੀ, ਆਪਣੇ ਬੱਚਿਆਂ ਵਾਸਤੇ, ਪੰਜਾਬ ਦੀ ਅਣਖ ਵਾਸਤੇ। ਹਵਾਰੇ ਨੇ ਕੋਈ ਆਪਣੇ ਘਰ ਵਾਸਤੇ ਨਹੀਂ ਸੀ ਕੀਤਾ। ਇਸ ਸਰਕਾਰ ਦਾ ਉਹਨੇ ਹੁਕਮ ਮੰਨ ਕੇ ਇਹਨਾਂ ਦੀ ਕੈਦ ਕੱਟੀ ਏ। ਅੱਜ ਤੱਕ ਕਿਸੇ ਰਾਜੇ ਨੇ ਇੱਕ ਘੰਟਾ ਨਹੀਂ ਵੱਧ ਰੱਖਿਆ ਜਿੰਨਾ ਡੰਡ ਲਾਏ। ਅੱਜ ਸੌ ਬੰਦਾ ਉਹਨਾਂ ਹਜ਼ਾਰ ਬੰਦਾ ਇੱਥੇ ਬੰਨਿਆ, ਉਹਨਾਂ ਨੂੰ ਦੋਵਾਂ ਨੂੰ, ਅੰਮ੍ਰਿਤਪਾਲ ਨੂੰ, ਹਵਾਰੇ ਨੂੰ, ਦੋਵਾਂ ਨੂੰ ਬੰਨਿਆ। ਇਹ ਸਰਕਾਰ ਦਾ ਕੋਈ ਕਾਨੂੰਨ ਨਹੀਂ। ਇੰਦਰਾ ਗਾਂਧੀ ਇਸ ਹੰਕਾਰ ਦੇ ਅੰਦਰ ਹੀ ਮਰ ਗਈ ਸੀ। ਤੁਹਾਨੂੰ ਲੀਡਰੋ ਪਤਾ ਹੋਣਾ ਚਾਹੀਦਾ ਹੈ, ਪੰਜਾਬ 'ਚ ਅੱਗੇ ਕਿੰਨੇ ਲੀਡਰ ਮਰ ਕੇ ਗਏ ਨੇ। ਚਾਰੇ ਗੁੱਠਾਂ ਜਿੱਤੀਆਂ ਨਹੀਂ ਗਈਆਂ ਬਾਬੇ ਨਾਨਕ ਤੋਂ ਬਗੈਰ ਕਿਸੇ ਲੀਡਰ ਕੋਲੋਂ। ਇਹਨਾਂ ਸਿੱਖਾਂ ਨੇ ਜਿੱਤੀਆਂ ਨੇ, ਇਹ ਜਿੱਤਦੇ ਰਹਿਣਗੇ। ਇਹਦੇ ਪੁੱਤਰੋ ਮੇਰਾ ਕਰਮ ਹੈ, ਮੈਂ ਆਪਣਾ ਕਰਮ ਕਰਨਾ ਪਿਆ। ਉਮਰ ਦੀ ਨਹੀਂ ਗੱਲ ਹੁੰਦੀ ਹੈ, ਮਹਾਰਾਜ ਦੀ, ਉਹ ਮੇਰੇ ਗਿਆਰ੍ਹਵੇਂ ਗੁਰੂ ਦੀ ਗੱਲ, ਇਹ ਮੇਰੀ ਨਹੀਂ ਗੱਲ।
ਕਦੇ
ਅੱਗੇ ਹਵਾਰਾ ਹੋਵੇਗਾ, ਮਗਰ ਉਹਦੀ ਕੌਮ ਹੋਵੇਗੀ। ਇਸ ਦੇਸ਼ ਦੇ ਵਿੱਚ ਬਹੁਤ ਛੇਤੀ ਆਉਣ ਵਾਲੇ ਨੇ ਅੰਮ੍ਰਿਤਪਾਲ ਤੇ ਹਵਾਰਾ ਦੋਵੇਂ ਐ ਚੌਕ ਦੇ ਉੱਤੇ ਖੜਾ।
ਹੋ ਜਾਵੇ, ਸ਼ਹੀਦਾਂ ਨੂੰ ਭਾਵੇ, ਨਿਹਾਲ ਹੋ ਜਾਵੇ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਜਿੱਦਾਂ ਕਈ ਵਾਰੀ ਸਾਡੀ ਜ਼ਿੰਦਗੀ ਦੇ ਵਿੱਚ ਵੀ ਉਤਾਰ ਚੜਾਅ ਆ ਜਾਂਦੇ ਆ ਜੀ, ਦੁੱਖ ਸੁੱਖ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਬਣੇ ਹੋਏ ਆ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਕਿ ਬਾਲੀ ਰੋਵੇ ਨਾਏ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਤੇ ਤੁਹਾਨੂੰ ਕਦੇ ਜਿੱਦਾਂ ਹੁਣ ਤੁਸੀਂ ਬੈਠੇ ਰਹਿੰਦੇ ਹੋ ਮੋਰਚਿਆਂ ਦੇ ਉੱਤੇ, ਡਟੇ ਰਹਿੰਦੇ ਹੋ, ਗਰਮੀ ਸਰਦੀ ਦਾ ਹੀ ਮੌਸਮ ਆਉਂਦਾ, ਪਰਿਵਾਰ ਵੀ ਹੈਗਾ ਤੁਹਾਡਾ, ਕਦੇ ਮਨ ਤੁਹਾਡੇ ਹਤਾਸ਼ ਨਹੀਂ ਹੋਇਆ, ਕਦੇ ਅੱਕਿਆ ਨਹੀਂ?
ਬਾਬੇ ਮੈਨੂੰ ਉਹਨੇ ਮੇਰੀ ਡਿਊਟੀ ਲਾਈ ਹੈ, ਉਹ ਮੇਰੇ ਪੁੱਤਰੋ, ਇਹ ਸਾਡੀ ਅਣਖ ਦੀ ਲੜਾਈ ਏ, ਇਹ ਸਾਡੀ ਜ਼ਮੀਨ ਦੀ ਲੜਾਈ ਨਹੀਂ। ਉਹਨਾਂ ਨੇ ਸਾਡੇ ਬੰਦੇ ਅੰਦਰ ਕੈਦ ਕੀਤੇ ਹੋਏ ਨੇ, ਲੀਡਰ ਵੀ ਤੇ ਦੂਜੇ ਵੀ। ਉਹਨਾਂ ਨੇ ਕੈਦਾਂ ਪੂਰੀਆਂ ਕਰ ਲਈਆਂ, ਡਬਲ ਕਰ ਲਈਆਂ ਨੇ। ਕਿਸੇ ਰਾਜੇ ਨੂੰ ਸ਼ਰਮ ਨਹੀਂ ਆਈ ਜਦੋਂ ਉਹਨਾਂ ਦੀਆਂ ਕੈਦਾਂ ਪੂਰੀਆਂ ਹੋ ਗਈਆਂ ਨੇ। ਮੈਂ ਛੱਡ ਦਿਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਲੱਗਦਾ ਜੀ, ਜਿੱਦਾਂ ਹੁਣ ਸ਼ੰਭੂ ਤੇ ਖਨੌਰੀ ਦੇ ਉੱਤੇ ਮੋਰਚਾ ਚੁੱਕਿਆ ਗਿਆ, ਕਿ ਇਸ ਮੋਰਚੇ ਨੂੰ ਵੀ ਕੋਈ ਖਤਰਾ ਹੈਗਾ ਵੀ ਇਸ ਮੋਰਚੇ ਨੂੰ ਵੀ ਚੁੱਕਿਆ ਜਾ ਸਕਦਾ?
ਉਦਣ ਦੀ ਗੱਲ ਦੱਸਦੇ ਆ ਤੁਹਾਨੂੰ, ਜਿੱਦਣ ਮੋਰਚੇ ਦੇ ਵਿੱਚ ਇਹਨਾਂ ਨੇ ਗੋਲਾਬਾਰੀ ਕਰੀ ਆ ਤੇ ਉਹ ਬਾਪੂ ਪਾਖਰ ਸਿੰਘ ਜੀ ਨਾਂ ਹੈ ਉਹਨਾਂ ਦਾ, ਉਹ ਬਹਿੰਦੇ ਨੇ ਅੰਦਰ। ਉਹ ਜਿਹੜਾ ਧੂੰਆਂ ਇੰਨਾ ਕੁ ਜ਼ਹਿਰੀਲਾ ਤੇ ਬਜ਼ੁਰਗ ਬੰਦੇ ਨੂੰ ਜਿਹੜਾ ਸਹਿਣਾ ਉਹ ਮੁਸ਼ਕਲ ਆ, ਅੱਖਾਂ ਨੂੰ ਲੱਗਦਾ ਤੇ ਗਲ ਨੂੰ ਫੜਦਾ।
ਉਹ ਦਰਬਾਰ ਸਾਹਿਬ ਦੇ ਵਿੱਚ ਬੈਠੇ ਸੀ।
ਉਹ ਬੈਠੇ ਪ੍ਰਸ਼ਾਦ ਤੇ ਬੈਠਾ ਰਿਹਾ
ਉਹ ਦਰਬਾਰ ਸਾਹਿਬ ਦੇ ਵਿੱਚ ਪ੍ਰਸ਼ਾਦ ਤੇ ਬੈਠੇ ਸੀਗੇ
ਅੱਛਾ ਜੀ।
ਉਹਨਾਂ ਨੂੰ ਮੈਂ ਨਹੀਂ,
ਤੇ ਉਹ ਪਛਾੜਾਂ ਜਿਹੜੀਆਂ ਉਹਨਾਂ ਨੇ ਪਾਣੀ ਦੀਆਂ ਵੀ ਮਾਰੀਆਂ ਨੇ ਸਾਡੇ ਸਿੰਘਾਂ ਤੇ, ਪਛਾੜਾਂ ਵੀ ਮਾਰੀਆਂ ਨੇ।
ਦੋਵੇਂ ਕੰਮ ਕੀਤੇ ਨੇ।
ਹੂੰ ਹੂੰ
ਤੇ ਅਸੀਂ ਇੱਧਰ ਗਏ ਹੋਏ ਸੀਗੇ ਜਦੋਂ ਇਹਨਾਂ ਨੇ ਉੱਥੇ ਇੱਥੇ ਹਮਲਾ ਗਏ ਕੀਤਾ ਨਾ, ਅਸੀਂ ਸ਼ਾਂਤਮਈ ਪ੍ਰਸ਼ਾਸਨ ਦੇ ਗੁਰਮਤੇ ਦੇ ਨਾਲ ਇੱਥੇ ਪਾਰਕ ਦੇ ਵਿੱਚ ਗਾਹਾਂ ਜਾਣ ਵਾਸਤੇ ਅਸੀਂ ਖੜੇ ਸੀਗੇ।
ਇੱਥੇ ਹਮਲਾ ਕੀਤਾ ਸੀ ਉਧਰ।
ਉਹਨਾਂ ਨੇ ਸਾਨੂੰ ਲੰਘਾਇਆ ਵੀ ਹੈ ਇੱਥੋਂ, ਇੱਥੋਂ ਲੰਘਾਇਆ ਵੀ ਹੈ ਸਾਨੂੰ।
ਇਹ
ਅੱਗੇ ਜਾ ਕੇ ਫਿਰ ਵਿੱਚ ਸ਼ਰਾਰਤੀ ਅਨਸਰ ਜਿਹੜੇ ਸੀਗੇ ਜਾਂ ਉੱਧਰ ਜਾਂ ਇੱਧਰ ਹਲਾ ਲਲਾ ਹੋ ਗਈ, ਉੱਥੇ ਭਗਦੜ ਮਚੀ ਹੈ। ਜਿਹੜੇ ਬੰਦੇ ਨੂੰ ਨਿਹੰਗ ਸਿੰਘ ਨੂੰ ਉਹ ਬੰਦੇ ਬੱਸ ਦੇ ਵਿੱਚ ਖਿੱਚ ਕੇ ਵਾੜ ਰਹੇ ਆ, ਉਹ ਮੋਰਚੇ 'ਚ ਨਹੀਂ ਅਸੀਂ ਕਦੇ ਦੇਖਿਆ।
ਹੂੰ ਅੱਛਾ ਜੀ।
ਹੋਵੇ ਨਿਹੰਗ ਸਿੰਘ, ਪੁਲਿਸ ਦੀ ਕੀ ਮਜਾਲ ਆ, ਹੱਥ ਪਾ ਜਾਵੇ, ਬਾਣੇ ਨੂੰ ਲਾ ਜਾਵੇ। ਆ ਕਾਹਦੇ ਵਾਸਤੇ ਪਾਈਆਂ ਅਸੀਂ? ਦਿਖਾਵੇ ਨੂੰ ਥੋੜ੍ਹੋ ਪਾਈਆਂ ਹੋਈਆਂ ਅਸੀਂ। ਆ ਕਾਹਦੇ ਵਾਸਤੇ ਸਲੋਤਰ ਅਗਰੇ ਫਿਰ
ਉਸ ਦਿਨ ਕਾਲ ਕੀ ਦਿੱਤੀ ਹੋਈ ਸੀ? ਚੰਡੀਗੜ੍ਹ ਜਾਣ ਦੀ ਕਾਲ ਸੀਗੀ ਜੀ, ਉਹ ਕੀ ਕਾਲ ਸੀਗੀ
ਉਹ ਜਿਹੜੀ ਕਾਲ ਆਪਾਂ ਕੋਠੀ ਜਾਣ ਦੀ ਸੀ, ਜਿਹੜਾ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਨ ਵਾਸਤੇ ਕਾਲ ਦਿੱਤੀ ਹੋਈ ਸੀਗੀ ਉਹ।
ਜੀ?
ਤੇ ਇਹਨਾਂ ਨੇ ਸਰਕਾਰ ਨੇ ਸਾਡੀ ਸੰਗਤ ਨਹੀਂ ਪਹੁੰਚਣ ਦਿੱਤੀ, ਪਿੱਛੇ ਕਿਤੇ ਕਿਤੇ ਰੋਕ ਤੇ, ਕਿਤੇ ਕਿਤੇ ਰੋਕ ਤੇ। ਮੈਂ
ਤੇ ਬਾਬਾ ਜੀ, ਕਿੱਦਾਂ ਲੱਗਦਾ ਵੀ ਜਿਹੜਾ ਇਹ ਕਾਲ ਦਿੱਤੀ ਗਈ ਸੀ, ਕਿਉਂਕਿ ਉਧਰ ਚੰਡੀਗੜ੍ਹ ਦਾ ਹੀ ਪ੍ਰਸ਼ਾਸਨ ਹੁੰਦਾ ਹੈ, ਉਧਰ ਦੀ ਜਿਹੜੀ ਨਫਰੀ ਹੁੰਦੀ ਹੈ ਤੇ ਇੱਧਰ ਪੰਜਾਬ ਪੁਲਿਸ ਦਾ ਵੀ ਪੂਰਾ ਇੰਤਜ਼ਾਮ ਕੀਤਾ ਹੁੰਦਾ, ਜਿਹੜੀ ਇਹ ਕਾਲ ਦਿੱਤੀ ਹੋਈ ਸੀਗੀ ਜੀ, ਇਹਦਾ ਇਹਦਾ ਮੰਤਵ ਕੀ ਸੀ? ਜਿੱਦਾਂ ਤੁਸੀਂ ਕਿਹਾ ਵੀ ਸੀਐਮ ਦੀ ਕੋਠੀ ਦੇ ਬਾਹਰ ਜਾਣਾ, ਕਿ ਉਹਨਾਂ ਦਾ ਮੇਨ ਮੰਤਵ ਕੀ ਸੀ ਇਹਦੇ ਪਿੱਛੇ?
ਮੇਨ ਮਕਸਦ ਤਾਂ ਇਹੀ ਆ, ਸਾਡੀ ਇੱਕੋ ਮੰਗ ਆ ਵੀ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਨੂੰ ਰਿਹਾ ਕਰਨ। ਹੋਰ ਅਸੀਂ ਉਹਦੇ ਉਹਨੂੰ ਕਿਹੜਾ ਫੁੱਲ ਪਾਉਣ ਜਾਣਾ ਸੀ ਭਗਵੰਤ ਮਾਨ ਨੂੰ? ਅਸੀਂ ਤਾਂ ਆਪਣੀਆਂ ਮੰਗਾਂ ਹੀ ਰੱਖਣੀਆਂ ਸੀ ਵੀ ਭਾਈ ਆਹ ਸਾਡੇ ਬੰਦੇ ਅੰਦਰ ਨੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਠੀਕ ਹੈ ਜੀ, ਉਹ ਸਰੂਪਾਂ ਦਾ ਹਿਸਾਬ ਕਿਤਾਬ ਸਾਨੂੰ ਸਾਰਾ ਦੱਸਣ ਗੁਰੂ ਗ੍ਰੰਥ ਸਾਹਿਬ ਦੀਆਂ। ਪਰ ਇਹਨਾਂ ਨੂੰ ਇਹ ਹੁਣ ਲੱਗੂਗਾ ਪਤਾ, ਖਾਲਸਾ ਤਿਆਰ ਪਰ ਤਿਆਰ ਹਿਸਾਬ ਲੈਣ ਵਾਸਤੇ ਕੌਮ ਖੜੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।